ਅੰਨ੍ਹਿਆ, ਤੂੜੀ ਲੂਸ ਗਈ ਕਿਸੇ ਦੀ।
ਆਲ ਰੱਬ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਏ। ਆ ਸਾਰਾ ਕੁਝ ਈ, ਉਹ ਗੁੱਜਰਾਂ ਦੇ ਕੁੱਲਾਂ ਨੂੰ ਅੱਗ ਲੱਗ ਗਈ ਆ, ਹੋਵੇ ਓਏ ਸਾਹਮਣੇ।
ਉਹ ਤੇਰਾ ਭਲਾ ਹੋਏ।
ਆ ਗੁੱਜਰਾਂ ਦੇ ਕੁੱਲ ਈ। ਆ ਇੱਧਰ ਆ, ਨਾੜ ਸਾਰਾ ਈ ਬਣਨ ਵਾਲਾ, ਪਤਾ ਨਹੀਂ ਅੱਗ ਆ ਕਿੱਥੋਂ ਗਈ ਏ। ਆ ਕਿੰਨੀ ਤੇਜ਼ ਅੱਗ ਆ। ਓਏ ਟਰੈਕਟਰ ਨੂੰ ਅੱਗ ਲੱਗ ਜੇ ਓਏ।
ਜਾਣ ਦੇ, ਭਜਾ ਕੇ।
ਆ ਫੜ, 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 ਫੋਨ ਕੈਮਰਾ ਚੱਲ।
ਪੰਪੂ ਕਿੱਧਰ ਨੂੰ ਚਲ ਗਿਆ ਆਪਣਾ?
ਪੰਪੂ ਦੀ ਨਹੀਂ ਕੋਈ ਗੱਲ। ਆ ਵੇਖ ਲਓ, ਵੇਖ ਲਓ, ਇੱਧਰ ਵੇਖੋ, ਗੁੱਜਰਾਂ ਦੇ ਘਰਾਂ ਨੂੰ ਵਿਚਾਰਿਆਂ ਦੇ ਨੂੰ ਅੱਗ ਲੱਗ ਗਈ ਏ। ਉਹ ਡੰਗਰ ਵਿਚਾਰਿਆਂ ਦੇ ਲੂਸ ਗਏ ਹੋਣੇ ਈ ਓਏ, ਉਹ ਡੰਗਰ ਲੂਸ ਗਏ ਹੋਣੇ ਵਿਚਾਰਿਆਂ ਦੇ। ਆ ਵੇਖ ਲਓ ਜੀ, ਮੁਗਲਾਣੀ ਕੋਟ ਪਿੰਡ ਅਦਲੀਵਾਲ ਰੋਡ ਉੱਤੇ ਅਸੀਂ ਆਉਣੇ ਆ, ਗੁੱਜਰਾਂ ਕੇ ਕੁੱਲਾਂ ਨੂੰ ਅੱਗ ਲੱਗ ਗਈ ਆ। ਉਹਨਾਂ ਵਿਚਾਰਿਆਂ ਦੇ ਡੰਗਰ ਸੜ ਗਏ ਹੋਣੇ ਆ। ਬਹੁਤ ਹੀ ਜ਼ਿਆਦਾ ਭਿਆਨਕ ਹਨੇਰ ਆਇਆ।
ਆਪ ਬਚੇ ਆ, ਪਹਿਲਾਂ ਚੱਜ ਨਾਲ ਵੇਖ ਲਓ।
ਆਹ ਡੰਗਰ ਉਹਨਾਂ ਬਾਹਰ ਵਿਚਾਰਿਆਂ ਕੱਢਤੇ ਆ।
ਅੱਗ ਆ ਕਿੱਥੋਂ ਗਈ ਆ? ਆਪਣਾ ਨਾੜ ਵੀ ਲੂਸ ਗਿਆ ਹੋਣਾ ਏ।
ਸਭ ਕੁਝ ਹੀ ਲੂਸ ਗਿਆ, ਅੱਜ ਨਹੀਂ ਇਹਨੇ ਕੁਝ ਵੀ ਛੱਡਿਆ।
ਰੀਪਰ ਬੰਦ ਹੋਣਾ।
ਓਹੋ, ਆ ਵੇਖੋ ਇੱਧਰ ਆਪਣੇ ਨਾੜ ਨੂੰ ਵੀ ਆ ਗਈ ਅੱਗ, ਉਹ ਘੋੜਿਆਂ ਨੂੰ ਅੱਗ ਲੱਗ ਗਈ ਉਹਨਾਂ ਦੇ ਵਿਚਾਰਿਆਂ ਦੇ ਨੂੰ, ਗੁੱਜਰਾਂ ਦੇ ਘੋੜਿਆਂ ਨੂੰ ਅੱਗ ਲੱਗ ਗਈ ਓਏ ਹਰਮਨਾ।
ਜਾਣ ਦੇ ਦਵਾ ਦਵ ਗੁਰੂ, ਆਪਣਾ ਨਾੜ ਤੇ ਵਾਹੀਏ ਥੋੜ੍ਹਾ ਬਹੁਤਾ।
ਉਹ ਨਾ ਇਹਨੂੰ ਕੀ ਹੋਣਾ, ਹਨੇਰ ਬਹੁਤ ਜ਼ਿਆਦਾ ਤੇਜ਼ ਆ। ਆਹ ਵੇਖੋ ਗੁੱਜਰ ਵਿਚਾਰੇ ਕੀ ਡਏ ਕਰਨ, ਬੁੜ੍ਹੀਆਂ ਇਹਨਾਂ ਦੀਆਂ। ਅੱਗ ਲੱਗ ਗਈ ਇਹਨਾਂ ਦੇ ਘਰਾਂ 'ਚ। ਵੇਖੋ ਜੀ, ਆਹ ਡੰਗਰ ਸਾਰੇ ਵਿਚਾਰਿਆਂ ਦੇ ਲੂਸ ਗਏ। ਆਹ ਵੇਖੋ, ਮਹੀਂ ਸਾਰੀ ਲੂਸੀ। ਓਏ ਕੀ ਕੁਝ ਬਣ ਗਿਆ। ਹਰਮਨ, ਮਾਰੀਂ ਨਾ ਪੁੱਤ, ਸਾਰੀ ਛਿੱਲੀ ਮਹੀਂ।
ਮੱਝ ਆ ਮਾਮਾ, ਮੱਝ ਆ, ਮੱਝ ਆ ਵਿਚਾਰਿਆਂ ਦੀ। ਉਹ ਰੀਪਰ ਖੜ ਯਾਰ, ਸਿੱਧਾ ਸਿੱਧਾ ਹੌਲੀ ਹੌਲੀ ਪਹਿਲਾਂ।
ਕੁਝ ਨਹੀਂ ਹੁੰਦਾ ਸਾਲਿਆ, 1 ਮਿੰਟ 'ਚ।